ਤਿੰਨ ਵੇਰਾ ਐਮਐਲਏ ਬਣਾਤਾ, ਚੌਥੀ ਵਾਰ ਐਮਪੀ ਬਣ ਗਿਆ ਤੇ ਪੰਜਵੀਂ ਵਾਰ ਆਪਦੀ ਘਰ ਦੀ ਨੂੰ ਘੱਲਤਾ ਕਿ ਉਹ ਗਿੱਦੜਬਾਹਾ ਵਿੱਚ ਡੂਢ ਲੱਖ ਵੋਟ ਹੈ, ਕੋਈ ਬੰਦਾ ਕਾਬਲ ਹੈ ਨਹੀਂ, ਉਹਦੀ ਘਰ ਦੀ ਕਾਬਲ ਹੈ ਕੱਲੀ। ਆਪਦੇ ਮਾਮੇ ਨੂੰ ਦੇ ਦਿੰਦਾ ਟਿਕਟ ਯਾਰ, ਹੈਂ ਬੁੱਢਾ ਹੋ ਗਿਆ ਵਿਚਾਰਾ, ਉਹ ਕੌਣ ਹੈ ਨਿੰਦਰ ਨੂੰ ਦੇ ਦਿੰਦਾ। ਅਸੀਂ ਤਾਂ ਭਰਾਵਾ ਅਸੀਂ ਤਾਂ ਇਹਨੂੰ ਮਗਰੋਂ ਲਾਹੁਣ ਨੂੰ ਫਿਰਦੇ ਹਾਂ। ਅਸੀਂ ਤਾਂ ਕਹਿੰਦੇ ਆ ਵੀ ਇਹਦਾ ਕੰਪੀਟੀਸ਼ਨ ਮਨਪ੍ਰੀਤ ਨਾਲ ਹੈ।
ਰਾਜੇ ਵੜਿੰਗ ਨੂੰ ਤੁਸੀਂ ਕੰਪੀਟੀਸ਼ਨ 'ਚ ਨਹੀਂ ਮੰਨਦੇ?
ਨਾ ਜੀ ਨਾ, ਉਹ ਤਾਂ ਮੇਰਾ ਖਿਆਲ ਹੈ ਵੀ ਇਹ ਤਾਂ ਤੀਜੇ ਨੰਬਰ ਤੇ ਆ ਸਕਦਾ ਹੈ। ਨਾ ਜੀ, ਇਹ ਤਾਂ ਘਰੇ ਗਿਆ ਨੂੰ ਵੀ ਹਜਾ ਲਾਉਂਦਾ। ਹਾਂ ਤੁਸੀਂ ਗਏ ਹੋ, ਆਪਾਂ ਗਏ ਆ ਦੋਵੇਂ, ਉਹਨੇ ਆਖਿਆ ਆ ਗਏ ਹੋ ਮੂੰਹ ਚੱਕ ਕੇ ਕਿਵੇਂ ਹੈ, ਤੇ ਜਦੋਂ ਇਹ ਗੱਲ ਕਰਕੇ ਪਾਸੇ ਤੈਨੂੰ ਲੈ ਜਾਊਗਾ।
ਹੂੰ ਹੂੰ
ਮੈਂ ਤਾਂ ਬਾਬੇ ਨੂੰ ਆਖਿਆ ਸੀ ਤੇਰੇ ਵੀ ਕੀ।
ਪਿੰਡ 'ਚ ਵਿਕਾਸ ਨਹੀਂ ਹੋਇਆ ਬਾਬਾ ਜੀ ਪਹਿਲਾਂ ਜੀ?
ਹਾਂਜੀ ਹੋਇਆ, ਸੰਤਾਲੀ ਲੱਖ ਰੁਪਏ ਦੀ ਗ੍ਰਾਂਟ ਆਈ ਸੀ, ਜੇ ਨਾਲ ਚੱਲੋ ਤੁਹਾਨੂੰ ਵਿਖਾ ਲਿਆਉਣਾ।
ਹੂੰ
ਅਧੂਰਾ ਪਿਆ ਆ। ਜਿੰਨੇ ਘਰ ਆ ਨਾ, ਜਿੱਦੇ ਇੱਧਰਲੀ ਹਵਾ ਵਗਦੀ ਹੈ, ਪੁਰਾ ਜਿਹਨੂੰ ਕਹਿੰਦੇ ਆ, ਆ ਸਾਰੇ ਆ ਬੈਠੇ ਨਾ ਘਰਾਂ ਲਈ, ਆ ਜੋ ਤੁਹਾਡੇ ਰੋਟੀ ਲੰਘਦੀ ਹੈ।
ਹੂੰ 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 ਹੂੰ
ਸਾਰੇ ਪਿੰਡ ਦਾ ਜਿਹੜਾ ਪਾਣੀ ਹੈ ਨਾ ਸੀਵਰੇਜ ਦਾ, ਉਹ ਇੱਥੇ ਆ ਕੇ ਇਕੱਠਾ ਕਰਦਾ ਭਰਾ।
ਹਾਂ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਬਾਬਾ ਜੀ ਆਪਣਾ?
ਗੁਰਨਾਮ ਸਿੰਘ ਹੈ ਜੀ।
ਪਿੰਡ ਕਿਹੜਾ ਬਾਬਾ ਜੀ ਆਪਣਾ?
Lundewala.
ਬਾਬਾ ਜੀ ਕੀ ਕਹਿੰਦੀ ਗਿੱਦੜਬਾਹਾ ਦੀ ਹਵਾ ਜੀ, ਕਿਹੜਾ ਐਮਐਲਏ ਅੱਗੇ ਆਸ?
ਗਿੱਦੜਬਾਹਾ ਦੀ ਹਵਾ ਜੀ ਸਾਡੇ ਮੁਤਾਬਕ ਤਾਂ dimpy dhillon ਦੀ ਹੈ।
ਠੀਕ ਹੈ ਜੀ।
ਹਾਂਜੀ।
ਕਿਵੇਂ ਜੀ, ਕਾਰਨ ਕੋਈ?
ਕਾਰਨ ਇਹੋ ਹੀ ਹੈ, ਬੰਦਾ ਨਰਮ ਹੈ, ਸਾਡੇ ਹਲਕੇ ਦਾ ਹੈ, ਦੋ ਵੇਰਾ ਹਾਰਿਆ ਹੋਇਆ ਹੈ ਤੇ ਹਮਦਰਦੀ ਵੀ ਹੈ, ਤੇ ਬਾਕੀ ਜਿਹੜਾ ਵਿਰੋਧੀ ਹੈ ਉਹਦਾ ਢਿੱਡ ਨਹੀਂ ਭਰਿਆ।
ਹੂੰ ਹੂੰ ਹੂੰ
ਤਿੰਨ ਵੇਰਾ ਐਮਐਲਏ ਬਣਾਤਾ, ਚੌਥੀ ਵਾਰ ਐਮਪੀ ਬਣ ਗਿਆ ਤੇ ਪੰਜਵੀਂ ਵਾਰ ਆਪਦੀ ਘਰ ਦੀ ਨੂੰ ਘੱਲਤਾ ਕਿ ਉਹ ਗਿੱਦੜਬਾਹਾ ਵਿੱਚ ਡੂਢ ਲੱਖ ਵੋਟ ਹੈ, ਕੋਈ ਬੰਦਾ ਕਾਬਲ ਹੈ ਨਹੀਂ, ਉਹਦੀ ਘਰ ਦੀ ਕਾਬਲ ਹੈ ਕੱਲੀ। ਆਪਦੇ ਮਾਮੇ ਨੂੰ ਦੇ ਦਿੰਦਾ ਟਿਕਟ ਯਾਰ, ਹੈਂ ਬੁੱਢਾ ਹੋ ਗਿਆ ਵਿਚਾਰਾ, ਉਹ ਕੌਣ ਹੈ ਨਿੰਦਰ ਨੂੰ ਦੇ ਦਿੰਦਾ ਕਿ ਸਾਰਾ ਇਕੱਠਾ ਕਰਕੇ ਆਪਦੇ ਘਰੇ ਲਈ ਜਾਣਾ ਹੈ।
ਹੂੰ ਸਹੀ ਗੱਲ ਹੈ। ਹੂੰ ਹੂੰ ਸਹੀ ਗੱਲ ਹੈ ਜੀ।
ਇਸ ਗੱਲ ਕਰਕੇ ਅਸੀਂ ਤਾਂ ਭਰਾਵਾ ਲੋਕਾਂ ਦਾ ਲੈਂਦੇ ਨਹੀਂ, ਅਸੀਂ ਤਾਂ ਇਹਨੂੰ ਮਗਰੋਂ ਲਾਹੁਣ ਨੂੰ ਫਿਰਦੇ ਹਾਂ।
ਹੂੰ ਪਿੰਡ 'ਚ ਵਿਕਾਸ ਨਹੀਂ ਹੋਇਆ ਬਾਬਾ ਜੀ ਪਹਿਲਾਂ ਜੀ?
ਹਾਂਜੀ ਹੋਇਆ, ਸੰਤਾਲੀ ਲੱਖ ਰੁਪਏ ਦੀ ਗ੍ਰਾਂਟ ਆਈ ਸੀ, ਜੇ ਨਾਲ ਚੱਲੋ ਤੁਹਾਨੂੰ ਵਿਖਾ ਲਿਆਉਣਾ।
ਹੂੰ ਹੂੰ
ਅਧੂਰਾ ਪਿਆ ਆ। ਜਿੰਨੇ ਘਰ ਆ ਨਾ, ਜਿੱਦੇ ਇੱਧਰਲੀ ਹਵਾ ਵਗਦੀ ਹੈ, ਪੁਰਾ ਜਿਹਨੂੰ ਕਹਿੰਦੇ ਆ, ਆ ਸਾਰੇ ਆ ਬੈਠੇ ਨਾ ਘਰਾਂ ਲਈ, ਆ ਜੋ ਤੁਹਾਡੇ ਰੋਟੀ ਲੰਘਦੀ ਹੈ, ਬੋ ਪਈ ਮਾਰਦੀ ਹੈ।
ਹੂੰ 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 ਅੱਛਾ ਅੱਛਾ।
ਉਹ ਸੀ ਅੱਧ ਵਿਚਾਰੇ ਛੱਡਿਆ ਤਿੰਨ ਡਿੱਗ।
ਹੂੰ
ਸਾਰੇ ਪਿੰਡ ਦਾ ਜਿਹੜਾ ਪਾਣੀ ਹੈ ਨਾ
ਹਾਂ
ਸੀਵਰੇਜ ਦਾ, ਉਹ ਇੱਥੇ ਆ ਕੇ ਇਕੱਠਾ ਕਰਦਾ ਭਰਾਵਾ।
ਤੇ ਉਹਦੇ ਤੱਕ ਇਹ ਗੱਲ ਨਹੀਂ ਪਹੁੰਚਾਈ ਰਾਜੇ ਵੜਿੰਗ ਤੱਕ ਵੀ ਸਾਡੀ ਆਹ ਪ੍ਰੋਬਲਮ?
ਹਾਂ ਇੱਥੇ ਰੋਜ਼ ਹੀ ਲੰਘਦਾ ਹੈ, ਇਹ ਜਿਹੜਾ ਸਾਹਮਣਾ ਘਰ ਹੈ ਉਹਦਾ ਤਾਂ ਪੀਏ ਹੈ ਬੰਦਾ।
ਅੱਛਾ, ਕੋਈ ਹੱਲ ਨਹੀਂ ਕਰਦੇ।
ਹਾਂ, ਹੱਲ ਕੀ ਕਰਨਾ ਹੈ?
ਹੂੰ
ਕਰ ਲਿਆ ਹਜਮਤ ਨਾ ਕੀ ਸੌਦਾ ਜਿਹੜਾ ਸੀਗਾ ਹੋ ਗਿਆ।
ਤੇ ਮਨਪ੍ਰੀਤ ਬਾਦਲ ਬਾਰੇ ਕੀ ਵਿਚਾਰ ਹੈ ਬਾਬਾ ਜੀ?
ਮਨਪ੍ਰੀਤ ਬਾਦਲ ਦਾ ਵਿਚਾਰ ਮਨਪ੍ਰੀਤ ਬਾਦਲ ਦਾ ਇਹ ਹੈ ਬਈ ਇੱਥੇ ਉਹਨੇ ਕੰਮ ਬਥੇਰੇ ਕਰਾਏ ਪਹਿਲਾਂ, ਅਠਾਰਾਂ ਹਜ਼ਾਰ ਮੋਟਰਾਂ ਦਾ ਉਹਨੇ ਕਨੈਕਸ਼ਨ ਦਿੱਤਾ, ਪੀਣ ਵਾਲਾ ਪਾਣੀ ਹੀ ਨਹੀਂ ਸੀ, ਆਰ ਓ ਉਹਨੇ ਲਿਆ ਕੇ ਦਿੱਤੇ ਹੈ, ਬਹੁਤ ਕੁਝ।
ਹੂੰ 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 ਹੂੰ
ਪਰ ਹੁਣ ਘਾਟ ਕੀ ਮਾਰ ਰਹੀ ਹੈ, ਉਹ ਸਾਡੇ ਕਿਸਾਨੀ ਦੇ ਬਰਖਲਾਫ ਹੈ ਭਰਾਵਾ।
ਹੂੰ ਅੱਛਾ।
ਹਾਂ, ਨਹੀਂ ਉਹ ਦਿਲ 'ਚ ਤਾਂ ਹੈਗਾ, ਪਰ ਉਹ ਜਿਹੜਾ ਫੁੱਲ ਹੈ ਨਾਲ ਨਾ, ਉਹ ਸਾਨੂੰ ਛੂਟ ਨਹੀਂ ਕਰਦਾ।
ਸੈਂਟਰ ਸਰਕਾਰ ਚ। ਹੂੰ ਹੂੰ ਠੀਕ ਹੈ ਜੀ।
ਹਾਂ,
ਵਿਕਾਸ ਫਿਰ ਹੋਇਆ ਨਹੀਂ ਪਹਿਲਾਂ ਦੇ ਐਮਐਲਏ ਨੇ ਪਿੰਡ 'ਚ ਕੀਤਾ ਨਹੀਂ ਕੁਛ?
ਨਹੀਂ ਜੀ, ਕੋਈ ਕੁਛ ਨਹੀਂ ਕੀਤਾ।
ਠੀਕ ਹੈ ਜੀ,
ਤੁਹਾਨੂੰ ਦੱਸਿਆ ਵੀ ਆਹ ਸੰਤਾਲੀ ਲੱਖ ਦੀ ਗ੍ਰਾਂਟ ਆਈ, ਉਹ ਵੇਖ ਲਓ ਤੁਸੀਂ, ਆਪ ਤੁਰੇ ਚੱਲਦੇ ਉੱਥੇ ਤੁਹਾਨੂੰ ਵਿਖਾ ਲੈਂਦੇ ਆ ਸਾਰਾ ਕੁਝ ਵੀ ਆਹ ਵੇਖ ਲਓ ਕੀ ਹੋਇਆ।
ਠੀਕ ਹੈ ਜੀ। ਤੇ ਡਿੰਪੀ ਤੋਂ ਆਸ ਕਰਦੇ ਹੋ ਜੀ ਇਹ ਸਾਰਾ ਕੁਝ ਉਹ ਮਸਲਾ ਸੁਲਝਾਊ?
ਵੇਖੋ ਜੀ, ਮੈਂ ਤੁਹਾਨੂੰ ਦੱਸਦਾ, ਨਰਮ ਬੰਦਾ ਹੈ, ਕਿਸੇ ਦੇ ਸਿਰੇ ਆਉਣ ਵਾਲਾ ਨਹੀਂ।
ਹੂੰ
ਜੇ ਤਾਂ ਉਹਦੀ ਪਹੁੰਚ ਹੈ ਕੰਮ ਤਾਂ ਹਾਂ, ਤੇ ਨਹੀਂ ਹੱਥ ਬੰਨ ਦਿੰਦਾ ਵੀ ਬਾਈ ਮੇਰੇ ਵੱਸ ਤੋਂ ਬਾਹਰ ਹੈ।
ਹੂੰ ਠੀਕ ਹੈ ਜੀ। ਪਿੰਡੋਂ ਪਿੰਡ ਅਸੀਂ ਇੱਕ ਪੋਸਟਰ ਦੇਖ ਰਹੇ ਹਾਂ ਜੀ, ਡਿੰਪੀ ਦੇ ਸੁਖਬੀਰ ਬਾਦਲ ਦੇ ਨਾਲ ਪੋਸਟਰ ਹੈ।
ਉਹ ਤਾਂ ਜੀ ਗਲਤ ਹੈ। ਸਾਡੇ ਪਿੰਡ 'ਚ ਰਾਤ ਲੜਾਈ ਹੋ ਜਾਣੀ ਸੀ, ਬਚੇ ਹੈ।
ਹੂੰ ਹੂੰ
ਜਿਹੜੇ ਬੰਦੇ ਡਿੰਪੀ ਚਲਾਉਂਦੀ ਪਾਰਟੀ ਦੇ ਸਪੋਰਟ ਤੇ ਹੋਈ ਤੇ ਉਹਨਾਂ ਦੇ ਬਾਹਰ ਚ ਹੀ ਲਾਏ ਆ।
ਹੂੰ
ਰਾਤ ਉਹ ਬੰਦੇ ਲੋਕਾਂ ਨੇ ਫੜ ਲਏ ਪੋਸਟਰ ਲਾਉਂਦੇ ਆ, ਇੱਥੇ ਹਾਵੇ ਪਏ ਤੁਹਾਡੇ ਪੈਰਾਂ 'ਚ, ਤੇ ਲੜਾਈ ਹੋਣ ਤੋਂ ਬਚ ਗਈ।
ਅੱਛਾ ਜੀ, ਠੀਕ ਹੈ। ਹੂੰ
dimpy dhillon ਨੂੰ ਤਾਂ ਹੀ ਪਹੁੰਚ ਕੀਤੀ।
ਹੂੰ
ਉਹ ਕਹਿੰਦਾ ਚਲੋ ਜਿਹੜੇ ਉਹਨਾਂ ਨੇ ਕੁਝ ਹੀ ਹਰਕਤ ਕਰਤੀ ਕਰਤੀ, ਹੁਣ ਨਾ ਤਾਂ ਲੜਾਈ ਨਹੀਂ ਕਰਨੀ ਆਪਾਂ, ਆਰਾਮਦਾਰੀ ਨਾਲ ਵੋਟਾਂ ਪਾਇਓ।
ਹੂੰ ਹੂੰ
ਇਹ ਨਰਮ ਬੰਦਾ, ਬਹੁਤ ਚੰਗਾ ਬੰਦਾ ਹੈ, ਇੱਥੇ ਗਿੱਦੜਬਾਹੇ ਰਹਿੰਦਾ, ਦੂਜੇ ਤਾਂ ਭੱਜ ਜਾਣਗੇ ਕਿਤੇ, ਇਹਨੂੰ ਤਾਂ ਪਾਲ ਲਾਂਗੇ, ਇਹ ਤਾਂ ਬਾਹਰ ਹੈ ਨਹੀਂਗਾ, ਉੱਥੇ ਬਹਿ ਜਾਂਗੇ, ਦਫ਼ਤਰ ਇਹਦਾ ਬਣਿਆ, ਚਾਹ ਪੀ ਲਾਂਗੇ, ਜੇ ਭੁੱਖ ਲੱਗੀ ਹੋਈ ਤਾਂ ਆ ਜਾਂਗੇ ਵੀ ਰੋਟੀ ਖਵਾ ਦਿਓ ਭਾਈ, ਅਸੀਂ ਤੇ ਜਾਂਦੇ ਹਾਂ।
ਠੀਕ ਹੈ ਜੀ। ਹੂੰ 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 ਠੀਕ ਹੈ ਜੀ।
ਤੇ ਜੇ ਘਰੇ ਵੀ ਬੈਠਾ ਹੋਇਆ ਬਲਾ ਮਾਰਦਾ ਹੋਇਆ ਤਾਂ ਵੀ ਆਖੋ ਵੀ ਇਹ ਤਾਂ ਲੱਗੇ ਆ ਕੇ, ਇਹ ਤਾਂ ਉੱਠਦੇ ਹੀ ਨਹੀਂ।
raja warring ਕਹਿੰਦਾ ਜੀ ਮੈਂ ਲੁਧਿਆਣੇ ਦੇ ਵਿੱਚ ਵਿਕਾਸ ਸ਼ੁਰੂ ਕਰਤਾ ਆਪਦਾ, ਤੇ ਕਹਿੰਦਾ ਮੈਨੂੰ ਇੱਕ ਮੌਕਾ ਹੋਰ ਦਿਓ ਤੁਸੀਂ।
ਹਾਂਜੀ, ਉਹ ਭਰਾਵਾ ਇਸੇ ਨੂੰ ਹੀ ਦੇ ਜਾਈਏ ਯਾਰ, ਹੋਰ ਬੰਦਾ ਹੀ ਨਹੀਂਗਾ।
ਹੂੰ
ਮੈਂ ਤਾਂ ਫੇਰ ਉਹੀ ਗੱਲਾਂ ਨੇ, ਹੋਰ ਕੋਈ ਬੰਦਾ ਨਹੀਂ।
ਹੂੰ ਹੂੰ
ਗਿੱਦੜਬਾਹਾ ਬਲਾਕ ਦੀ ਡੇਢ ਲੱਖ ਇੱਕ ਲੱਖ ਪੈਂਹਠ ਹਜ਼ਾਰ ਵੋਟ ਹੈ, ਤੇ ਉਹ ਇੱਕ ਲੱਖ ਪੈਂਹਠ ਹਜ਼ਾਰ ਬੰਦਾ ਯਾਰ ਇਹਦੀ ਘਰ ਦੀ ਦੇ ਮੁਕਾਬਲੇ ਕੁਝ ਵੀ ਨਹੀਂਗਾ, ਜ਼ੀਰੋ ਹੈ।
ਜੀ। ਹੂੰ ਹੂੰ ਜੀ।
ਲੋਕਾਂ ਨੂੰ ਸੋਚਣਾ ਚਾਹੀਦਾ ਯਾਰ ਬਈ ਸਾਰਾ ਘਰ ਉਹਦਾ ਕੀ ਵਿਚਾਰ ਹੈ। ਅਰਜਨ ਬਾਦਲ ਕੁਝ ਬੋਲਿਆ ਵੀ ਮੇਰੇ ਦਾਦਾ ਨੇ ਮੈਨੂੰ ਸਿਖਾਇਆ ਵੀ ਵਿਰੋਧੀ ਨੂੰ ਵੀ ਨਹੀਂ ਭੱਦਾ ਬੋਲਣਾ।
ਹੂੰ ਹੂੰ ਹੂੰ
ਤੇ ਇਹਦਾ ਇਹ ਆਦਾ ਉਹ ਮੈਂ ਫੁੱਫੜ ਤੁਹਾਡਾ ਖੜਾ ਹੈ, ਕੋਈ ਆਦਾ ਆ ਮੈਂ ਪੁੱਤ ਤੈਨੂੰ ਐਮਐਲਏ ਬਣਨ ਦੇ, ਇਹ ਕੋਈ ਯਾਰ ਗੱਲਾਂ।
ਹੂੰ
ਤੇ ਰਾਜਾ ਵੜਿੰਗਾ ਦੀ ਹੈ, ਵੇਖੋ ਜੀ ਇਹਨੇ ਘਰ ਦੀ ਇਹਦੀ ਹੈ ਅੰਮ੍ਰਿਤਾ ਵੜਿੰਗ, ਵੇਖੋ ਜੀ ਕੀ ਸੰਸਾਰ ਸੰਸਕਾਰ ਦਿੱਤੇ ਹੈ, ਕਿਵੇਂ ਬੋਲਦਾ।
ਹੂੰ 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 ਹੂੰ
ਮੇਰੇ ਪੁੱਤ ਜੋ ਪੁੱਤ ਆਇਆ ਤੁਹਾਡੇ ਵੋਟਾਂ ਮੰਗਣ, ਉਹ ਜੀ ਕਰਕੇ ਬੁਲਾਊਗਾ, ਉਹ ਆਦੀ ਮੇਰੇ ਮਗਰੋਂ ਮੇਰਾ ਪੁੱਤ ਤਿਆਰ ਹੈ।
ਹੂੰ ਹੂੰ
ਹੋਰ ਹੈ ਨਹੀਂ ਕੋਈ ਇੱਥੇ।
ਦੂਜੇ ਨੰਬਰ ਤੇ ਤੇ ਤੀਸਰੇ ਨੰਬਰ ਤੇ ਕਿਸ ਨੂੰ ਮੰਨਦੇ ਹੋ, ਜੇ ਪਹਿਲੇ ਨੰਬਰ ਤੇ dimpy dhillon ਨੂੰ ਮੰਨ ਰਹੇ ਹੋ ਤਾਂ?
ਅਸੀਂ ਤਾਂ ਕਹਿੰਦੇ ਆ ਵੀ ਇਹਦਾ ਕੰਪੀਟੀਸ਼ਨ ਮਨਪ੍ਰੀਤ ਨਾਲ ਹੈ।
ਜੀ, ਰਾਜੇ ਵੜਿੰਗ ਨੂੰ ਤੁਸੀਂ ਕੰਪੀਟੀਸ਼ਨ 'ਚ ਨਹੀਂ ਮੰਨਦੇ?
ਨਾ ਜੀ ਨਾ, ਉਹ ਤਾਂ ਮੇਰਾ ਖਿਆਲ ਹੈ ਵੀ ਇਹ ਤਾਂ ਤੀਜੇ ਨੰਬਰ ਤੇ ਆ ਸਕਦਾ ਹੈ।
ਅੱਛਾ।
ਹਾਂਜੀ।
ਪਹਿਲਾਂ ਫਿਰ ਲੋਕਾਂ ਦਾ ਪਿਆਰ ਲੈ ਨਹੀਂ ਸਕਿਆ ਰਾਜਾ ਵੜਿੰਗ?
ਨਾ ਜੀ, ਇਹ ਤਾਂ ਘਰੇ ਗਿਆ ਨੂੰ ਵੀ ਹਜਾ ਲਾਉਂਦਾ।
ਅੱਛਾ।
ਹਾਂ।
ਹਜਾ ਲਾਉਂਦਾ।
ਹਾਂ, ਤੁਸੀਂ ਗਏ ਹੋ, ਆਪਾਂ ਗਏ ਆ ਦੋਵੇਂ।
ਹੂੰ।
ਉਹਨੇ ਆਖਿਆ ਆ ਗਏ ਹੋ ਮੂੰਹ ਚੱਕ ਕੇ, ਕਿਵੇਂ ਹੈ? ਤੇ ਜਦੋਂ ਇਹ ਗੱਲ ਕਰਕੇ ਪਾਸੇ ਤੈਨੂੰ ਲੈ ਜਾਊਗਾ।
ਹੂੰ।
ਮੈਂ ਤਾਂ ਬਾਬੇ ਨੂੰ ਆਖਿਆ ਸੀ ਤੇਰੇ ਬੀਬੀ।
ਅੱਛਾ, ਇਸ ਤਰ੍ਹਾਂ ਬੋਲਦੇ ਆ?
ਹਾਂਜੀ, ਇਸ ਤਰ੍ਹਾਂ ਬੋਲਦੇ ਆ।
ਠੀਕ ਹੈ ਜੀ।
ਹਾਂਜੀ।
ਤੇ dimpy dhillon ਦਾ ਵਿਹਾਰ ਕਿਵੇਂ ਆ ਹਲਕੇ ਦੇ ਵਿੱਚ?
ਬਹੁਤ ਚੰਗਾ ਹੈ ਜੀ, ਬਹੁਤ ਚੰਗਾ, ਮਿਲ ਵਰਤਣ ਵਾਲਾ ਬੰਦਾ ਹੈ।
ਠੀਕ ਹੈ ਜੀ।
ਤੁਹਾਨੂੰ ਇੱਕ ਵਾਰ ਕਹਿਦਾ ਵੀ ਜੋ ਤੋਂ ਕੰਮ ਦਾ ਨਹੀਂ ਕਰਨ ਜੋਕਰਾ, ਤੂੰ ਆਖਦਾ ਵੀ ਮੇਰੀ ਪਹੁੰਚ ਹੈ ਨਹੀਂ ਭਾਈ।
ਹੂੰ। ਠੀਕ ਹੈ ਜੀ।